ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ 'ਚ। ਚੱਲਦਾ ਜੀ ਜੀਰੀ ਦੀ ਤਿਆਰੀ ਦਾ ਕੰਮ, ਲੱਗੇ ਹੋਏ ਖੇਤ ਤਿਆਰ ਕਰਨ, ਪਰ ਲੇਜ਼ਰ ਲੱਗੇ ਹੋਏ ਖੇਤ ਕਰਨ। ਅੱਜ ਬੁਲਾਇਆ ਸੀਗਾ ਬੰਦਾ ਲੇਜ਼ਰ ਵਾਲਾ। ਕੱਲ੍ਹ ਪਹਿਲਾਂ ਪਿੰਡ ਕਰਦੇ ਰਹੇ, ਪਿੰਡ ਕਰੇ ਆ ਕਈ ਖੇਤ ਲੇਜ਼ਰ। ਹੁਣ ਇੱਧਰ ਗੋਸਲਾਂ ਬੁਲਾਇਆ ਏ। ਪਹਿਲਾਂ ਆਪਣੇ ਨਾਲੇ ਮਾਰਨਾ ਸੀਗਾ, ਫਿਰ ਆਪਣੇ ਵਾਲੇ ਕਰਾਹ ਦਾ ਸਾਰਾ ਸਿਸਟਮ ਜਿਹਾ ਖਰਾਬ ਹੋਇਆ ਵਾ ਇਹ ਪਿਛਲੇ ਸਾਲ ਦਾ। ਫਿਰ ਮੈਂ ਛੱਡੋ, ਹੁਣ ਆਪਾਂ ਮਰਵਾ ਹੀ ਲੈਂਦੇ ਆ। ਵੀ ਕਿਹੜਾ ਮੈਂ ਕਿਹਾ ਹੁਣ ਸਮਾਨ ਇਕੱਠਾ ਕਰੂਗਾ, ਫਿੱਟ ਫੁੱਟ ਕਰਾਂਗੇ, ਮੈਂ ਇਹਦੇ ਨਾਲ ਤੇ ਚਲੋ ਮਰਾ ਹੀ ਦਿੰਦੇ ਆ। ਆਪਣੇ ਲਿਹਾਜੀ ਦਾ ਹੀ ਆ ਲੇਜ਼ਰ ਆਇਆ ਹੋਇਆ, ਲੱਗੇ ਹੋਏ ਕਰਨ। ਬਸ 10 ਕੁ ਕਿੱਲੇ ਕਰਨੇ ਆ ਉਰੇ। ਚਲੋ ਦਿਖਾਉਂਦੇ ਆ ਜੀ ਤੁਹਾਨੂੰ। ਚੱਲਦਾ ਜੀ ਲੇਜ਼ਰ, ਪੰਤ ਲੱਗਿਆ ਹੋਇਆ ਵੱਟਾਂ ਲਾਉਣ ਸੁਹਾਗੇ ਨਾਲ। ਵੱਟਾਂ ਲਾ ਦਿੰਦੇ ਮੈਂ ਕਿਹਾ ਨਾਲ ਦੀ ਨਾਲ। ਕੁਛ ਤਾਂ ਕੱਲ੍ਹ ਲਾ ਗਏ ਸੀਗੇ, ਰੇਹ ਕੱਢਿਆ ਹੋਇਆ ਸੀਗਾ, ਰੇਹ ਖੰਡਾਇਆ ਤਾਂ ਕੱਲ੍ਹ। ਤੇ ਆਹ ਸਾਰੇ ਖੇਤ ਲੇਜ਼ਰ ਕਰਨੇ ਆ। ਇਹ ਪਿਛਲੇ ਸਾਲ ਹੋਏ ਨਹੀਂ ਤੇ ਹੈਗੇ, ਬਾਕੀ ਤਾਂ ਕਰਤੇ ਤੇ। ਇਹ ਜ਼ਮੀਨ ਆਪਾਂ ਨੇ ਥੋੜ੍ਹੀ ਜਿਹੀ ਜੀਰੀ ਲਵਾਈ ਦੇ ਨੇੜੇ ਜਾ ਕੇ ਲਈ ਤੀ, ਤੇ ਉਦੋਂ ਰਹਿ ਗਏ ਤੇ ਕਰਨੇ ਨੂੰ। ਮੈਂ ਕਿਹਾ ਚਲੋ ਹੁਣ ਕਰਵਾ ਦਿੰਨੇ ਆ। ਲੇਜ਼ਰ ਨਾਲ ਥੋੜ੍ਹਾ ਜਿਹਾ ਫਾਇਦਾ ਜਿਹਾ ਹੋ ਜਾਂਦਾ ਏ। ਵਧੀਆ ਖੇਤਾਂ ਨੂੰ ਪਾਣੀ ਪੂਣੀ ਦੀ ਖੇਚਲ ਜਿਹੀ ਘਟ ਜਾਂਦੀ ਆ, ਇੱਕ ਨੱਕੇ ਤੋਂ ਪਾਣੀ ਪਈ ਜਾਂਦਾ ਫਿਰ। ਇੱਕ ਮੋਟਰ ਤੇ ਨਿਬੜ ਗਿਆ ਸੀਗਾ, ਦੂਜੀ ਮੋਟਰ ਤੇ ਆਏ ਆ ਹੁਣ। ਦੂਜੀ ਮੋਟਰ ਤੇ ਵੀ ਕਰਤੇ 2 ਕੁ ਕਿੱਲਿਆਂ ਦੇ ਕਰੀਬ। ਉਰੇ 5-6 ਕਿੱਲੇ ਕਰਾਉਣੇ ਆ ਇਹ ਮੋਟਰ ਤੇ, ਕੁਛ ਜਿਹੜੇ ਪਿਛਲੇ ਸਾਲ ਰਹਿ ਗਏ ਸੀਗੇ। ਇੱਧਰ ਲੱਗਿਆ ਹੋਇਆ ਭੰਤ ਵੱਟਾਂ ਲਾਉਣ ਸੁਹਾਗੇ ਨਾਲ, ਜਿਹੜੀਆਂ ਥੋੜ੍ਹੀਆਂ ਬਹੁਤੀਆਂ ਵੱਟਾਂ ਰਹਿੰਦੀਆਂ ਸੀਗੀਆਂ ਲਾਉਣ ਨੂੰ, ਮੈਂ ਕਿਹਾ ਲੇਜ਼ਰ ਤੋਂ ਪਹਿਲਾਂ ਲਾ ਦਈਏ। ਸੁਹਾਗਾ ਪਵਾ ਕੇ ਭੇਜਿਆ ਹੁਣ। ਅੱਜ ਹੋ ਜਾਊਗਾ ਕੰਮ ਗੇੜ ਵਿੱਚ ਲੇਜ਼ਰ ਵਾਲਾ, ਲੱਗਦਾ ਵੀ ਨਿਬੜੇ ਜਾਊਗਾ। ਬਾਕੀ ਦੇਖਦੇ ਆ ਹੁਣ। ਆਹ ਪਨੀਰੀ ਆ ਜੀ ਆਪਣੀ, ਪਨੀਰੀ ਲਗਭਗ ਹੁਣ ਤਿਆਰ ਜਿਹੀ ਹੋਏ ਗਈ। ਬਸ ਰੱਬ ਦਾ ਨਾਮ ਲੈ ਕੇ ਕੱਲ੍ਹ ਨੂੰ ਛੱਡ ਦਾਂਗੇ ਪਾਣੀ, ਪਰਸੋਂ ਤੋਂ ਕਰ ਦਾਂਗੇ ਕੱਦੂ ਦਾ ਸ਼ੁਰੂ ਕੰਮ। 122 ਦੀ ਲਗਭਗ ਤਿਆਰ ਹੈ ਪਨੀਰੀ। ਉੱਧਰ ਆਪਣੀ ਅੱਗੇ ਮੁੱਛਲ ਖੜ੍ਹੀ ਆ, ਉਹ ਵੀ ਤਿਆਰ ਜਿਹੀ ਓ ਆ। ਮੁੱਛਲ ਔਰ ਬਾਈਓ ਲਾਉਣੀਆਂ ਗੇਤੀਆਂ।
ਆਏ ਸੀਗੇ ਆਪਾਂ ਦੂਜੀ ਮੋਟਰ ਤੇ ਜੀ। ਇਹ ਮੋਟਰ ਤੇ ਇੱਕ ਰਾਹ ਜਿਹਾ ਬਣਾਉਣਾ ਸੀਗਾ ਮੋਟਰ ਤੇ ਆਉਣ ਵਾਸਤੇ। ਪਹਿਲਾਂ ਰਾਹ ਸੈਂਟਰ ਵਿੱਚ ਤਾ, ਉਹ ਢਾਹ ਕੇ ਆਪਾਂ ਨੇ ਇੱਕ ਲਾਗ ਕਰਿਆ ਏ। ਤੇ ਨਾਲੇ ਅੱਜ ਛੱਡਤਾ ਜੀ ਆਪਾਂ ਨੇ ਜੀਰੀ ਲਾਉਣ ਵਾਸਤੇ ਪਾਣੀ। ਇੱਕ ਮੋਟਰ ਚਲਾਤੀ ਅੱਜ, ਰਾਤ ਰਾਤ ਭਰ ਦੂਗੀ ਜਿੰਨਾ ਏਰੀਆ ਭਰਿਆ। ਕੱਲ੍ਹ ਤੋਂ ਕਰ ਦਾਂਗੇ ਕੱਦੂ ਸਟਾਰਟ। ਪਰਸੋਂ ਤੋਂ ਲੱਗ ਜਾਣਗੇ ਆਪਣੇ ਬੰਦੇ ਜੀਰੀ ਲਾਉਣ। ਦਿਖਾਉਂਦੇ ਆ ਜੀ ਤੁਹਾਨੂੰ ਫਿਰ। ਖੜਾ ਜੀ ਟਰੈਕਟਰ ਆਪਣਾ 855। ਆਹ ਮੋਟਰ ਚਲਾਤੀ ਅੱਜ ਆਪਾਂ ਨੇ ਜੀਰੀ ਵਾਸਤੇ। ਉਰੇ ਸਗੋਂ ਸਫਾਈ ਰਹਿੰਦੀ ਆ ਕਰਨੇ ਨੂੰ, ਕੱਲ੍ਹ ਨੂੰ ਕਰਾਂਗੇ ਉਰੇ ਸਫਾਈ। ਕੱਲ੍ਹ ਨੂੰ ਆ ਜਾਣਗੇ ਬੰਦੇ ਆਪਣੇ ਉਰੇ। ਇਹ ਮੋਟਰ ਤੇ ਰਹਿ ਗਈ ਬਸ ਸਫਾਈ ਸਫੂਈ ਕਰਨੇ ਨੂੰ। ਇਹ ਮੋਟਰ ਆਪਾਂ ਨੇ ਹੁਣ ਲਈ ਆ ਜੀ ਠੇਕੇ ਤੇ। ਪਹਿਲਾਂ ਦੂਜੀਆਂ ਮੋਟਰਾਂ ਸੀਗੀਆਂ, ਉਹ ਤਾਂ ਹੈਗੀਆਂ ਹੀ ਆਪਣੇ ਕੋਲ। ਇਹ ਮੋਟਰ ਆਪਾਂ ਨੇ ਹੁਣ ਲਈ ਆ। ਆਹ ਜ਼ਮੀਨ ਇਹਦਾ ਕਰਿਆ ਜੀ ਨਾਲੇ ਰਾਹ ਰੂ ਲੋਟ, ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਇੱਥੇ ਸੀਗਾ ਸੈਂਟਰ ਵਿੱਚ ਇਹਨੂੰ ਰਾਹ ਪਿੰਡ ਦੀ ਫਿਰਮੀ ਤੋਂ, ਹੁਣ ਆਪਾਂ ਨੇ ਇੱਕ ਸਾਈਡ ਤੇ ਕਰਤਾ, ਕਿਉਂਕਿ ਇੱਥੇ ਜਗ੍ਹਾ ਸਾਰੀ ਪੌਣਾ ਕੁ ਕਿੱਲਾ ਸੀਗੀ, ਇਹ ਅੱਧੋ ਅੱਧ ਹੋ ਜਾਂਦਾ ਤਾਂ ਇਹਦੇ ਵਿੱਚ, ਨਾ ਤਾਂ ਫਿਰ ਟਰੈਕਟਰ ਮੁੜਦਾ ਤਾਂ। ਇੱਧਰ ਬਣਾਤਾ ਰਸਤਾ ਹੁਣ ਆਪਾਂ ਨੇ। ਰਸਤਾ ਵੀ ਬਸ ਜ਼ਿਆਦਾਤਰ ਮੋਟਰ ਮੂਟਰ ਤੇ ਆਉਣਾ ਹੁੰਦਾ, ਜੇ ਮੋਟਰ ਬੰਦ ਕਰਨੀ ਜਾਂ ਚਲਾਉਣੀ ਹੈ, ਮੋਟਰਸਾਈਕਲ ਵਾਸਤੇ ਬਣਾ ਲਿਆ। ਬਾਕੀ ਜ਼ਮੀਨ ਨੂੰ ਤਾਂ ਉੱਧਰ ਸੜਕ ਵੀ ਲੱਗਦੀ ਆ, ਰਸਤੇ ਹੋਰ ਵੀ ਲੱਗਦੇ ਆ। ਚੱਲਦਾ ਜੀ ਲੇਜ਼ਰ, ਬਸ ਲਾਸਟ ਖੇਤ ਰਹਿ ਗਿਆ ਜੀ ਆਹ। ਸਮਝੋ ਅੱਜ 4 ਦਿਨ ਹੋ ਗਏ ਜੀ ਆਪਣੇ ਲੇਜ਼ਰ ਚੱਲਦੇ ਨੂੰ। ਕੱਲ੍ਹ 4 ਦਿਨ ਹੋ ਗਏ, ਹਲੇ ਕਰਾਉਣੇ ਸੀਗੇ ਹੋਰ 2-3 ਕਿੱਲੇ। ਹੁਣ ਲੇਜ਼ਰ ਵਾਲਾ ਕਹਿੰਦਾ ਯਾਰ ਮੈਂ ਹੋਰ ਦੇ ਕਰਨਾ ਹੈ ਵੀ ਹਾਂ ਕਰੀ ਹੋਈ ਅੱਗੇ। ਮੈਂ ਕਿਹਾ ਚੱਲ ਕੋਈ ਨਹੀਂ, ਜੇ ਮੀਂਹ ਮੂੰਹ ਨਾ ਹੋਇਆ ਤਾਂ ਪਰਸੋਂ ਨੂੰ ਕਰ ਜੀਂ ਆ ਕੇ। ਬਾਹ ਖੇਤ ਕਰਕੇ ਹੁਣ ਇਹਨੇ ਜਾਣਾ ਏ। ਚਲੋ ਆਪਣੇ ਜਿਹੜੇ ਮੇਨ ਖੇਤ ਤੇ ਸਾਰੇ ਹੋ ਗਏ, ਥੋੜ੍ਹੇ 4 ਕੁ ਕਿੱਲੇ ਹੋਰ ਕਰਾਉਣ ਦੀ ਸਲਾਹ ਤੀ। ਹੁਣ ਇਹ ਕਹਿੰਦਾ ਮੈਂ ਜਾਣਾ। ਚਲੋ ਕੋਈ ਨਹੀਂ, ਬਾਕੀ ਇੱਕ ਦੋ ਦਿਨ ਤੇ ਬਾਅਦ ਕਰ ਦੂਗਾ ਆ ਕੇ। ਆ ਗਿਆ ਜੀ ਭੰਤ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਭੰਤ ਕਿੱਥੇ ਜਾਇਆ ਆ?
ਮੈਂ ਪਨੀਰੀ ਭਰ ਕੇ ਆਇਆ।
ਸੋਮੇ ਨੂੰ ਉੱਥੇ ਛੱਡਿਆ ਆ?
ਹਾਂ, ਉੱਥੇ ਹੀ ਆ।
ਭਰ ਗਈ?
ਹਾਂ, ਭਰ ਗਈ, ਪਨੀਰੀ ਭਰ ਗਈ, ਪਨੀਰੀ ਭਰ ਗਈ।
ਚੱਲ ਵਧੀਆ।
ਵਧੀਆ ਬਣ ਗਿਆ, ਦੇਖ ਲੈ ਖੇਤ।
ਖੇਤ ਦੇਖ ਲੈ ਕਿਹੋ ਜਿਹਾ ਬਣ ਗਿਆ। ਪਹਿਲਾਂ ਕਿਆ ਹਾਲਾਤ ਤੇ ਇਹਦੇ, ਦੋ ਦੋ ਫਾਂਟਾਂ ਤੀਆਂ ਦੋਵੇਂ ਪਾਸੇ।
ਪਈ ਵੀ ਦੇਖ ਲੈ ਗੱਭੇ।
ਚਲੋ ਚੰਗਾ ਜੀਆਂ ਚੱਕ ਹੋ ਗਈਆਂ, ਹੁਣ ਲਾਗ ਤੇ ਵੀ ਚੱਕ ਹੋ ਜੂਗੀ ਮਿੱਟੀ ਸਾਰੀ। ਹਾਂ, ਨਹੀਂ ਬੰਦੇ ਨੇ ਲੇਜ਼ਰ ਇੱਕ ਨੰਬਰ ਕਰੇ ਆ ਖੇਤ। ਆਏਂ ਨਹੀਂ ਹੈਗਾ ਵੀ ਵਿਚਾਰੇ ਨੇ ਖੇਤਾਂ ਦਾ ਹੀ ਨਾਸ ਕਰਿਆ ਜਾਂ ਉਹ ਆ, ਆਏਂ ਨਹੀਂ ਹੈਗਾ ਵੀ ਘੰਟੇ ਬਣਾਉਣੇ ਵਾਲਾ ਹੀ ਕੰਮ ਰੱਖਿਆ। ਐਨ ਵਧੀਆ ਵਿਚਾਰਾ ਸੋਹਣਾ ਚਲਾਉਂਦਾ ਟਰੈਕਟਰ, ਕਾਰੀਗਰ ਹੈ ਬੰਦਾ ਲੇਜ਼ਰ ਦਾ। ਆਹ ਰੂੰ ਵੀ ਦੇਖ ਲੈ, ਜਿਵੇਂ ਹੁਣ ਜੱਗਾ ਆਉਂਦਾ ਨਹੀਂ ਹੈਗਾ ਉਰੇ ਟਰੈਕਟਰ ਕੋਲ, ਆਏਂ ਨਹੀਂ ਹੈਗਾ ਵੀ ਵਿਚਾਰਾ ਖੜਾ ਕੇ ਹੀ ਬੈਠਾ ਰਹਿੰਦਾ। ਜਦ ਤੇ ਆ ਗਿਆ ਚਲਾਉਂਦੇ ਦਾ ਚਲਾਉਂਦਾ। ਮੋਟਰ ਤੇ ਆਏ ਸੀਗੇ ਹੁਣ ਟਰੈਕਟਰ ਲੈ ਕੇ ਮਹਿੰਦਰਾ। ਮਹਿੰਦਰੇ ਦੀ ਇੱਕ ਲੱਤ ਵਾਲੀ ਗੁੱਲੀ ਜੀ ਟੁੱਟ ਗਈ ਜੀ, ਆਹ ਵਾਲੀ, ਆਹ ਗੁੱਲੀ ਜੀ ਟੁੱਟ ਗਈ ਖੇਤ ਵਾਹੁੰਦੇ ਵਾਹੁੰਦੇ। ਲੱਗੇ ਆ ਜੀ ਵੈਲਡਿੰਗ ਕਰਨ। ਆਪਣਾ ਸਮਾਨ ਸਾਰਾ ਵੈਲਡਿੰਗ ਸੈੱਟ ਵਗੈਰਾ ਸਾਰਾ ਕੁਛ ਮੋਟਰ ਤੇ ਹੀ ਰੱਖਿਆ ਹੋਇਆ। ਕਈ ਵਾਰ ਲੋੜ ਲੂੜ ਪੈ ਜਾਂਦੀ ਆ ਤੇ ਆਪਣਾ ਚੱਕ ਲਈਦੇ ਆ ਹਥਿਆਰ, ਲਾ ਦਈਦਾ ਜਿੱਥੇ ਟਾਂਕਾ ਟੂੰਕਾ ਕੋਈ ਲਾਉਣਾ ਪੈ ਜਾਂਦਾ। ਫਿਰ ਮੋਟਰ ਪਨੀਰੀ ਨੂੰ ਚੱਲਦੀ ਆ। ਇਹ ਵੀ ਟਰੈਕਟਰ ਪਰ ਹੁਣ ਜ਼ੋਰ ਬਹੁਤ ਰਿਹਾ, ਵੱਟਾਂ ਵੁੱਟਾਂ ਲਾਉਂਦੇ ਰਹੇ ਆ। ਇੱਧਰ ਆਪਣਾ ਤੂੜੀ ਦਾ ਟਰਾਲਾ ਭਰਿਆ ਖੜਾ ਏ, ਇਹ ਵੀ ਸਗੋਂ ਖਾਲੀ ਕਰਨਾ ਤਾਂ, ਬਸ ਟਾਈਮ ਜਿਹਾ ਹੀ ਨਹੀਂ ਲੱਗਿਆ ਹੈਗਾ ਖਾਲੀ ਕਰਨ ਦਾ। ਬੰਦੇ ਦਾ ਫੋਨ ਤਾਂ ਆਇਆ ਹੋਇਆ ਤਾਂ ਲਾਹੁਣ ਨੂੰ, ਇਹ ਵੀ ਖਾਲੀ ਕਰਾਂਗੇ ਕੱਲ੍ਹ ਕੁੱਲ੍ਹ ਨੂੰ, ਦੇਖਦੇ ਆਂ। ਬਾਕੀ ਚਲੋ ਮਿਲਦੇ ਆਂ ਜੀ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।